ਸ਼੍ਰੀ ਰਾਧੇ ਕੁੰਜ ਬਿਹਾਰੀ ਮੰਦਰ ਰਾਏਕੋਟ ਵਿਖੇ ਚੌਥਾ ਮਹਾਉਤਸਵ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਮੰਦਰ ਦੇ ਗੱਦੀਨਸ਼ੀਨ ਮਹੰਤ ਰਾਜਪਾਲ ਦਾਸ ਅਤੇ ਆਰਤੀ ਦੇਵੀ ਨੇ ਦੱਸਿਆ, ਇਸ ਸਾਲਾਨਾ ਸਮਾਗਮ ਵਿੱਚ ਮਾਤਾ ਸੁੰਦਰਾ ਜੀ ਵੱਲੋਂ ਭਜਨ ਕੀਰਤਨ ਕੀਤਾ ਗਿਆ। ਸੰਗਤਾਂ ਵੱਲੋਂ ਨੱਚ ਕੇ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਮੰਦਰ ਵਿਖੇ ਕੇਕ ਕੱਟਿਆ ਗਿਆ। ਸੰਗਤ ਲਈ ਭੰਡਾਰਾ ਵੀ ਅਟੁੱਟ ਵਰਤਾਇਆ ਗਿਆ।
ਰਾਧੇ, ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ। ਤਾਂ ਅੱਜ ਸ਼੍ਰੀ ਰਾਧੇ ਕੁੰਜ ਬਿਹਾਰੀ ਦਰਬਾਰ ਦੇ ਵਿੱਚ ਚੌਥਾ ਮਹਾਉਤਸਵ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਮਾਤਾ ਸੁੰਦਰਾਂ ਜੀ ਦੁਆਰਾ ਭਗਤਾਂ ਨੂੰ ਆਪਣੇ ਸੰਕੀਰਤਨ ਦੇ ਦੁਆਰਾ ਨਿਹਾਲ ਕੀਤਾ ਗਿਆ। ਸੰਗਤਾਂ ਦੇ ਵਿੱਚ ਉਤਸ਼ਾਹ ਸੀਗਾ। ਸੰਗਤਾਂ ਨੂੰ ਭੰਡਾਰਾ ਛਕਾਇਆ ਗਿਆ ਅਤੇ ਭਗਵਾਨ ਦੀ ਆਰਾਧਨਾ ਕੀਤੀ ਗਈ। ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ।
राधे राधे जी। आज श्री राधे कुंज बिहारी मंदिर में चौथा वार्षिक महोत्सव मनाया गया, जिसमें माता सुंदरा जी द्वारा भजन संकीर्तन किया गया और सभी संगत ने इस समारोह में पूरा भाग लिया और पूरे हर्ष और उल्लास के साथ इसका आनंद उठाया। धन्यवाद। राधे राधे।